ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੈ, ਉਦੋਂ ਤੇ ਜਿਹੜਾ ਵਾ ਘੱਟ ਗਿਣਤੀ ਭਾਈਚਾਰੇ ਦੇ ਉੱਤੇ ਜਿਹੜੇ ਆ ਦਿਨ ਪ੍ਰਤੀ ਦਿਨ ਜਿਹੜੇ ਅਤਿਆਚਾਰ ਜਿਹੜੇ ਆ ਵੱਧ ਰਹੇ ਆ। ਦੇਸ਼ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਉਹ ਇਕਜੁੱਟ ਹੈ ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈ, ਇਹਨਾਂ ਨੂੰ ਬਹੁਤ ਜਿਹੜਾ ਅ, ਮੂੰਹ ਤੋੜਵਾਂ ਜਵਾਬ ਦਾਂਗੇ। ਔਰ
घटनाक्रम पिछले दिनों में हुआ छत्तीसगढ़ में, उसकी हम सख्त शब्दों में निंदा करते हैं। और भारत क्योंकि एक लोकतंत्र राज्य है, इसमें सभी धर्मों को अपना प्रचार करने की पूरी संवैधानिक आज़ादी है।
नमस्कार, आप देख रहे हैं Y G T V और आज की ये खास खबर आपको हमारे संवाददाता इमानुएल राय जी के सहयोग से प्रस्तुत की जा रही है।
छत्तीसगढ़ में ननों पर हो रहे अत्याचारों के विरोध में Amritsar के सेंट मैरी चर्च गुमटाला में एक प्रार्थना सभा आयोजित की गई। इस सभा का आयोजन यूनाइटेड चर्च वेलफेयर कमेटी ने किया, जिसमें ईसाई समुदाय के लोग एकजुट हुए। समिति के अध्यक्ष सूरज कुमार चंद ने कहा कि पूरे ईसाई समुदाय को ऐसे असामाजिक तत्वों के खिलाफ एकजुट होकर खड़ा होना चाहिए। बहुमत आयोग के सदस्य डॉक्टर सुभाष थोबा भी इस कार्यक्रम में शामिल हुए और उन्होंने समुदाय के सहयोग के लिए सभी का आभार व्यक्त किया। इस कार्यक्रम में यूनाइटेड चर्च वेलफेयर कमेटी के महासचिव राकेश राय, उपाध्यक्ष इमैनुअल राय, डेविड, साहिल और राजकुमार सहित कई अन्य सदस्य भी मौजूद थे।
ਜੀ ਟੀਵੀ ਤੋਂ ਅ, ਇਸ ਵੇਲੇ ਮੈਂ ਪਹੁੰਚਿਆ ਹਾਂ ਅ, ਚਰਚ ਦੇ ਵਿੱਚ। ਜਦੋਂ ਵੀ ਸਾਰੇ ਮੈਂਬਰਾਂ ਖੜੇ ਨੇ, ਮੈਂ ਉਹਨਾਂ ਨਾਲ ਵੀ ਰੂਬਰੂ ਹੋਵਾਂਗਾ, ਲੇਕਿਨ ਪਹਿਲੇ ਮੈਂ ਤੁਹਾਨੂੰ ਚਰਚ ਦੇ ਬਾਰੇ ਦੱਸਦਾ ਕਿ ਇਹ ਉਹ ਚਰਚ ਜਿਸ ਜਗ੍ਹਾ ਤੋਂ ਅਸੀਂ ਇਸ ਵੇਲੇ ਇਹ ਛੋਟੀ ਜਿਹੀ ਰੈਲੀ ਹੋ ਰਹੀ ਸੀ।
ਅ, ਜੀ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਰੀ ਆਈ ਹੋਈ ਸੀਐਨਆਈ ਡਾਇਸਿਸ ਆਫ ਜਲੰਧਰ ਡਾਇਸਿਸ, ਆਪਣਾ ਸੀਐਨਆਈ ਡਾਇਸਿਸ ਵੱਲੋਂ ਜਿਹੜੇ ਸਾਡੇ ਤਿੰਨ ਚਰਚਸ ਦੀ ਜੋ ਕਮੇਟੀ ਦਾ ਗਠਨ ਹੋਇਆ ਹੈ, ਔਰ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਵਾਂ ਔਰ ਮੁਬਾਰਕਬਾਦ ਵੀ ਦੇਣਾ ਕਿ ਜੋ ਤੁਸੀਂ ਸੈਂਟ ਅ, ਸੈਂਟ ਮੈਰੀ ਚਰਚ ਗੁਮਟਾਲਾ ਦੇ ਵਿੱਚ ਆਈ ਆ ਸਾਰੀ ਕਮੇਟੀ, ਔਰ ਤੁਸੀਂ ਵੀ ਉਸ ਚੀਜ਼ ਦਾ ਦੁੱਖ ਜ਼ਾਹਿਰ ਕੀਤਾ ਆ ਕੇ ਕਿ ਕੁ- ਪਿਛਲੇ ਦਿਨੀ ਸਾਨੂੰ ਸਾਰਿਆਂ ਨੂੰ ਪਤਾ ਹੈ, ਪੂਰੇ ਦੇਸ਼ ਦੀ ਜਿਹੜੀ ਹੈ ਇੱਕ ਨਿਊਜ਼ ਬਣ ਗਈ ਸੀਗੀ ਕਿ ਜਿਹੜੀਆਂ ਸਾਡੀਆਂ ਬਹੁਤ ਹੀ ਸਤਿਕਾਰਯੋਗ ਸਾਡੀਆਂ ਸਿਸਟਰ ਸਾਹਿਬਾਨ ਦੋ, ਜਿਨ੍ਹਾਂ ਨੂੰ ਛੱਤੀਸਗੜ੍ਹ ਰੇਲਵੇ ਸਟੇਸ਼ਨ ਦੇ ਉੱਤੋਂ ਜਿਹੜਾ ਸੀਗਾ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਸੀਗਾ ਉਹਨਾਂ ਦੇ ਉੱਤੇ ਝੂਠੇ ਆਰੋਪ ਲਗਾ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਜੇਲ੍ਹ ਦੇ ਵਿੱਚ ਭੇਜਿਆ ਗਿਆ, ਜਿਸ ਦੀ ਕਿ ਪੂਰੇ ਸੰਸਾਰ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿਹੜੀ ਆ ਬਹੁਤ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਸੀਗੀ ਨਿੰਦਾ ਕੀਤੀ ਗਈ ਸੀਗੀ। ਔਰ ਅ, ਅਸੀਂ ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਦਾ ਕਿ ਕੱਲ ਜਿਹੜਾ ਸੀਗਾ ਉਹ ਸਿਸਟਰ ਸਾਹਿਬਾਨ ਜਿਹੜੇ ਉਹਨਾਂ ਨੂੰ ਜਿਹੜੀ ਸੀਗੀ ਜ਼ਮਾਨਤ ਉਹਨਾਂ ਦੀ ਹੋ ਗਈ ਸੀਗੀ ਔਰ ਬਾਹਰ ਆ ਗਏ ਨੇ। ਔਰ ਉਸ ਦੇ ਨਾਲ ਦੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਤੋਂ ਜਿਹੜੀ ਹੈ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੈ, ਉਦੋਂ ਤੇ ਜਿਹੜਾ ਵਾ ਘੱਟ ਗਿਣਤੀ ਭਾਈਚਾਰੇ ਦੇ ਉੱਤੇ ਜਿਹੜੇ ਆ ਦਿਨ ਪ੍ਰਤੀ ਦਿਨ ਜਿਹੜੇ ਅਤਿਆਚਾਰ ਜਿਹੜੇ ਆ ਵੱਧ ਰਹੇ ਆ, ਚਾਹੇ ਉਹ ਮੁਸਲਮ ਭਾਈਚਾਰਾ ਵਾ, ਚਾਹੇ ਬੁੱਧਿਸਟ ਨੇ, ਚਾਹੇ ਜੈਨੀ ਆ, ਚਾਹੇ ਈਸਾਈ ਭਾਈਚਾਰਾ ਵਾ। ਸੋ ਮੈਂ ਦੱਸਣਾ ਚਾਹੁੰਦਾ ਵਾਂ ਕਿ ਇਹ ਜਿਹੀਆਂ ਜਿਹੜੀਆਂ ਅ, ਅ, ਹਰਕਤਾਂ ਨੇ ਜਿਹੜੀਆਂ ਬੀਜੇਪੀ ਜਾਂ ਬਜਰੰਗ ਦਲ ਜਿਹੜੀ ਕਰ ਰਹੀ ਆ, ਉਹ ਆਪਣੀਆਂ ਇਹਨਾਂ ਕੋਚ ਜਿਹੜੀਆਂ ਹਰਕਤਾਂ ਤੋਂ ਬਾਜ ਆਵੇ, ਨਹੀਂ ਤੇ ਇਹਨਾਂ ਦਾ ਜਿਹੜਾ ਅਸੀਂ ਜਿਹੜਾ ਵਾ ਮੂੰਹ ਤੋੜਵਾਂ ਜਵਾਬ ਦਾਂਗੇ। ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਮਸੀਹ ਭਾਈਚਾਰਾ ਵਾ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ, ਉਹ ਇਕਜੁੱਟ ਹੈ ਔਰ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਹੈ, ਇਹਨਾਂ ਨੂੰ ਬਹੁਤ ਜਿਹੜਾ ਅ, ਮੂੰਹ ਤੋੜਵਾਂ ਜਵਾਬ ਦਾਂਗੇ। ਔਰ ਜੋ ਅ, ਸਾਡੇ ਜੋ ਵਿੱਚ ਜਿਹੜੀ ਕਮੇਟੀ ਆਈ ਹੈ, ਉਹਨਾਂ ਦੇ ਨਾਲ ਸਾਰੀਆਂ ਹੀ ਮਿਸ਼ਨਾਂ ਦੇ ਅਸੀਂ ਆਗੂ ਔਰ ਸਾਰੀਆਂ ਮਿਸ਼ਨਾਂ ਦੇ ਪ੍ਰਧਾਨ ਮਿਲ ਕੇ ਜਿਹੜੇ ਵਾ ਬਹੁਤ ਜਲਦ ਇੱਕ ਪ੍ਰੈਸ ਕਾਨਫਰੰਸ ਕਰਾਂਗੇ ਔਰ ਉਸ ਦੇ ਖਿਲਾਫ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਵਾਰੀ ਫਿਰ ਤੋਂ ਧੰਨਵਾਦ ਕਰਨਾ ਚਾਹੁੰਦਾ ਸੀਐਨਆਈ ਵੱਲੋਂ ਜਿਹੜੀ ਗਠਨ ਕੀਤੀ ਗਈ ਹੈ ਕਮੇਟੀ, ਉਹ ਸਾਡੇ ਅ, ਕੈਥੋਲਿਕ ਚਰਚ ਅੱਜ ਗੁਮਟਾਲਾ ਦੇ ਵਿੱਚ ਆਈ ਹੈ। ਮੈਂ ਆਪ ਸਭ ਦਾ, ਸਾਰੇ ਮੈਂਬਰ ਸਾਹਿਬਾਨਾਂ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਜੀ ਸਰ।
हाँ जी सर, जो भी घटनाक्रम पिछले दिनों में हुआ छत्तीसगढ़ में, उसकी हम सख्त शब्दों में निंदा करते हैं।
ਜੀ
और भारत क्योंकि एक लोकतंत्र राज्य है, इसमें सभी धर्मों को अपना प्रचार करने की पूरी संवैधानिक आज़ादी है और उसी आज़ादी के लिए हम लोग, उसी आज़ादी के साथ हम लोग जीना चाहते हैं। कुछ शरारती लोग हैं जो इस तरह का वातावरण पैदा करते हैं जिससे कि समाज में घृणा पैदा हो, लेकिन मसीह समाज हमेशा से लगातार आज़ादी से लेके अभी तक हमेशा शांति का संदेश देता रहा है। आगे भी हम शांति का संदेश दे रहे हैं और उन नन्स के खिलाफ जो भी कार्रवाई हुई है उसकी हम घोर निंदा करते हैं।
ਜੀ, ਕਹਿਣਾ ਚਾਹੋਗੇ?
ਮੈਂ ਜੀ ਉਹਨਾਂ ਬਾਰੇ ਇਹ ਕਹਿਣਾ ਚਾਹੁੰਦਾ ਕਿ ਜੋ ਵੀ ਸਾਡੇ ਇਸ ਮਾਹੌਲ ਦੇ ਵਿੱਚ ਵਾਕਿਆ ਤੇ ਸਾਡੇ ਨਾਲ ਮਾੜਾ ਧੰਦਾ ਹੋ ਰਿਹਾ, ਹਾਂਜੀ, ਜੋ ਸਾਡੇ ਅੱਤਿਆਚਾਰ ਹੋ ਰਿਹਾ ਸਿਸਟਰਾਂ 'ਤੇ, ਜੋ ਉਹਨਾਂ ਕੱਲ੍ਹ ਦਾ ਰਿਹਾ ਕੀਤਾ, ਉਹਨਾਂ ਦਾ ਮੈਂ ਧੰਨਵਾਦ ਕਰਦਾ।
ਜੀ
ਮੇਰਾ ਨਾਮ ਰਾਜੂ ਜਾਰਜ।
ਜੀ ਜੀ ਦੱਸੋਗੇ?
ਹਾਂਜੀ ਹਾਂਜੀ ਮੈਂ ਬਾਈ ਪ੍ਰੋਫੈਸ਼ਨ ਟੀਚਰ ਹਾਂ ਔਰ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਸਾਰੀ ਟੀਮ ਦਾ ਕਿ ਤੁਸੀਂ ਇਸ ਕੰਪੇਨ ਨੂੰ ਲੈ ਕੇ ਸਾਡੇ ਵਿੱਚ ਆਏ।
ਜੀ। ਜੀ। ਜੀ।
ਉਸ ਤੋਂ ਬਾਅਦ ਮੈਂ ਥੋੜ੍ਹੀ ਨਿਖੇਧੀ ਕਰਾਂਗਾ ਇੰਡੀਆ ਗੌਰਮੈਂਟ ਦਾ, ਸਰਕਾਰਾਂ ਦਾ, ਜਿਨ੍ਹਾਂ ਨੇ ਕਿ ਬਹੁਤ ਵੱਡੀ ਘਿਨਾਉਣੀ ਹਰਕਤ ਕੀਤੀ ਹੈ।
ਹੂੰ ਜੀ।
ਇਹ ਕੱਲ੍ਹ ਮੈਂ ਅਖਬਾਰ 'ਚ ਪੜ੍ਹ ਰਿਹਾ ਸੀ ਵੀ ਸਾਡੇ ਕੋਲ ਗਲਤਫਹਿਮੀ ਹੋ ਗਈ ਆ, ਔਰ ਮੈਂ ਇੱਥੇ ਪੁੱਛਣਾ ਚਾਹਾਂਗਾ ਕਿ ਗਲਤਫਹਿਮੀ ਹੋਰ ਨਹੀਂ ਤੁਹਾਨੂੰ ਹੁੰਦੀ ਜਦੋਂ ਕਨਵੈਂਟ ਸਕੂਲਾਂ 'ਚ ਬੱਚੇ ਦਾਖਲ ਕਰਾਉਣ ਜਾਂਦੇ ਜੇ ਜਾਂ ਕਨਵੈਂਟ ਸਕੂਲਾਂ 'ਚੋਂ ਐਜੂਕੇਸ਼ਨ ਵਾਸਤੇ ਤੁਸੀਂ ਫਾਇਦਾ ਲੈਂਦੇ ਜੇ।
ਹੂੰ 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 ਹੂੰ
ਇਸ ਜਿਹੇ ਕੰਮ ਦੇ ਵਿੱਚ ਸਾਰਿਆਂ ਨੂੰ ਦੂਰੋਂ ਪਤਾ ਲੱਗਦਾ ਵੀ ਨਨਸ ਨੇ ਯੂਨੀਫਾਰਮ ਪਾਈ ਹੁੰਦੀ ਆਪਣੀ, ਜੇ ਉਹਨਾਂ ਨੇ ਪਵਿੱਤਰ ਵਸਤਰ ਪਹਿਨੇ ਹੁੰਦੇ, ਉਹਨਾਂ ਦੀ ਇੱਕ ਅਲੱਗ ਪਹਿਚਾਣ ਹੁੰਦੀ ਹੈ।
ਹੂੰ ਹੂੰ ਜੀ।
ਫਿਰ ਉਹ ਜਿਹੜੇ ਬੱਚਿਆਂ ਨੂੰ ਕੰਮ ਵਾਸਤੇ ਲੈ ਕੇ ਜਾ ਰਹੇ ਸੀ, ਬਕਾਇਦਾ ਉਹਨਾਂ ਦੇ ਮਾਂ-ਬਾਪ ਨੇ ਰਿਟਰਨ ਦਿੱਤਾ ਸੀ ਵੀ ਅਸੀਂ ਇਹਨਾਂ ਨੂੰ ਭੇਜ ਰਹੇ ਹਾਂ।
ਜੀ।
ਫਿਰ ਉੱਥੇ ਟਿਕਟ ਪੁੱਛੀ ਗਈ ਅਤੇ ਟਿਕਟ ਪੁੱਛਣ ਵਾਲੀ ਨੂੰ ਉਹਨਾਂ ਆਖਿਆ ਵੀ ਸਾਡੇ ਟਿਕਟ ਵਾਲੇ ਇਹ ਜਿਹੜੇ ਸਿਸਟਰ ਜੀ ਆ, ਉਹ ਅੰਦਰ ਟੋਇਲਟ 'ਚ ਗਏ, ਦੋ ਮਿੰਟ ਰੁਕ ਜਾਓ, ਆ ਜਾਂਦੇ, ਤੁਹਾਨੂੰ ਦਿਖਾਉਂਦੇ ਆ।
ਜੀ।
ਪਰ ਉਹ ਜਿਹੜੀ ਬੀਬੀ ਸੀ ਟਿਕਟ ਚੈੱਕ ਕਰਨ ਵਾਲੀ, ਉਹਨੇ ਇੰਨੀ ਘਿਨਾਉਣੀ ਹਰਕਤ ਕੀਤੀ ਕਿ ਰੌਲਾ ਪਾ ਕੇ ਅਤੇ ਉੱਥੋਂ ਮੁੜ ਕੇ ਬਜਰੰਗ ਦਲ ਵਾਲਿਆਂ ਨੂੰ ਸੱਦ ਲਿਆ।
ਜੀ।
ਹਾਂਜੀ, ਫਿਰ ਉੱਥੇ ਹੋਰ ਜ਼ਿਆਦਾ ਵਿਵਾਦ ਵੱਧ ਗਿਆ ਅਤੇ ਇਹਦੇ ਉੱਤੋਂ ਚੱਲਦਿਆਂ ਚੱਲਦਿਆਂ ਉਹਨਾਂ ਜਲਦੀ ਜਲਦੀ ਪੁਲਿਸ ਨੂੰ ਬੁਲਾਇਆ ਅਤੇ ਪਰਚਾ ਕਰ ਦਿੱਤਾ ਬਿਨਾਂ ਕਿਸੇ ਕਾਰਨ। ਔਰ ਇਹ ਅਤਿ ਸ਼ਰਮਨਾਕ ਇਹ ਘਿਨਾਉਣੀ ਗੱਲ ਹੈ।
ਜੀ।
ਔਰ ਕੱਲ੍ਹ ਪ੍ਰੈਸ ਦੇ ਵਿੱਚ, ਨਿਊਜ਼ ਦੇ ਵਿੱਚ ਮੋਦੀ ਸ਼ਾਹ ਨੇ, ਮੋਦੀ ਨੇ ਤੇ ਸ਼ਾਹ ਨੇ ਦੋਵਾਂ ਨੇ ਆਖਿਆ ਵੀ ਇਸ ਉਹਨਾਂ ਕੋਲ ਗਲਤਫਹਿਮੀ ਹੋਈ ਹੈ। ਗਲਤਫਹਿਮੀ ਇਹੋ ਜਿਹੀ ਗਲਤਫਹਿਮੀ ਜਿਹੜੀ ਨਾ ਬਰਦਾਸ਼ਤ ਕਰਨ ਵਾਲੀ ਹੈ। ਤੇ ਇਸ ਕਰਕੇ ਅਸੀਂ ਭਾਰਤ ਸਰਕਾਰ ਕੋਲ ਨਹੀਂ ਬਲਕਿ ਸਮੁੱਚੇ ਭਾਈਚਾਰੇ ਕੋਲ, ਪੂਰੇ ਵਰਲਡ ਦੇ ਵਿੱਚ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਇਹ ਜਿਨ੍ਹਾਂ ਨੇ ਘਿਨਾਉਣੀ ਹਰਕਤ ਕੀਤੀ ਆ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਧੰਨਵਾਦ ਜੀ।
ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਅੱਜ ਗੁਮਟਾਲਾ ਚਰਚ ਤੋਂ ਅਥੋਬਾ ਸਾਹਿਬ ਨੇ ਔਰ ਗੁਮਟਾਲਾ ਚਰਚ ਦੇ ਤਮਾਮ ਮੈਂਬਰਾਂ ਨੇ ਜਿਹੜਾ ਸਾਡਾ ਬਹਿ ਸਵਾਗਤ ਕੀਤਾ ਹੈ ਸੀਐਨਆਈ ਦੇ ਤਿੰਨੋਂ ਚਰਚਿਸ ਦਾ। ਪਹਿਲੇ ਤੇ ਮੈਂ ਉਹਦਾ ਸ਼ੁਕਰੀਆ ਅਦਾ ਕਰਦਾ ਹਾਂ ਕਿ ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਅ, ਸਤਿਕਾਰ ਕੀਤਾ ਹੈ। ਔਰ ਮੈਂ ਖਾਸ ਗੱਲ ਇਹ ਕਹਿਣਾ ਚਾਹੁੰਦਾ ਕਿ ਦੇਖੋ, ਪ੍ਰਭੂ ਯੀਸ਼ੂ ਸਾਡੇ ਜ਼ਿੰਦਾ ਖੁਦਾ ਜਿਹੜੇ ਸਾਡੇ ਨੇ, ਉਹਨਾਂ ਨੇ ਕੋਈ ਐਸਾ ਅ, ਅਦਭੁਤ ਕੰਮ ਕੀਤਾ ਹੈ, ਕਿਉਂਕਿ ਉਹ ਬਜਰੰਗ ਦਲ ਜਾਂ ਸ਼ਿਵ ਸੈਨਾ ਜਾਂ ਹੋਰ ਵੀ ਸੰਸਥਾਵਾਂ ਬਹੁਤ ਜੁੜੀਆਂ ਨੇ ਜਿਹੜੀ ਕਿ ਸਾਡੀ ਕੌਮ ਨੂੰ ਅ, ਡੁਬੋ ਰਹੀਆਂ ਨੇ, ਲੇਕਿਨ ਕੀ ਹੈ, ਸਾਡਾ ਪ੍ਰਭੂ ਬੜਾ ਜ਼ਿੰਦਾ ਔਰ ਮਹਾਨ ਪ੍ਰਭੂ ਪਰਮੇਸ਼ਰ ਹੈ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅ, ਸਾਡੇ ਨਨਸ ਨੂੰ ਜਿਹੜਾ ਉਹਨਾਂ ਨੇ ਛੱਡਿਆ ਹੈ, ਲੇਕਿਨ ਉਹਨਾਂ ਨਾਲ ਉਹਨਾਂ ਨਾਲ ਜਿਹੜੇ ਉਹਨਾਂ ਨੇ ਦਸਤਾਵੇਜ਼, ਜ਼ਰੂਰੀ ਦਸਤਾਵੇਜ਼ ਉਹਨਾਂ ਨੇ ਆਪਣੇ ਕੋਲ ਸਾਂਭੇ ਨੇ। ਇਹਦੇ ਵਾਸਤੇ ਅਸੀਂ ਪ੍ਰੋਟੈਸਟ ਜ਼ਰੂਰ ਕਰਾਂਗੇ ਔਰ ਉਹ ਜਿਹੜੀ ਲੇਡੀ ਖਾਸ ਕਰਕੇ ਜਿਹਨੇ ਉਹਨਾਂ ਨਾਲ ਬੜੀ ਬਦਤਮੀਜ਼ੀ ਕੀਤੀ ਹੈ, ਉਹਦੇ ਤੇ ਅਸੀਂ ਨੱਥ ਜ਼ਰੂਰ ਪਾਵਾਂਗੇ। ਸਾਰੀ ਕਮਿਊਨਿਟੀ, ਸਾਡੇ ਜਿੰਨੇ ਵੀ ਸੰਸਥਾ ਨੇ, ਉਹਨਾਂ ਦੇ ਅਹੁਦੇਦਾਰ ਸਾਡੇ ਨਾਲ ਨੇ ਔਰ ਅਸੀਂ ਮਿਲ ਕੇ ਜਲਦ ਪ੍ਰੈਸ ਕਾਨਫਰੰਸ ਅਸੀਂ ਬੁਲਾ ਰਹੇ ਹਾਂ ਔਰ ਉਹਦੇ ਵਿੱਚ ਅ, ਜ਼ਰੂਰ ਦੱਸਾਂਗੇ ਕਿ ਇਹ ਜਿਹੜਾ ਕੰਮ ਇਹ ਗਲਤ ਕੀਤਾ ਹੈ ਔਰ ਇਸ ਨੂੰ ਨੱਥ ਪਾਉਣ ਲਈ ਅਸੀਂ ਸਾਰੇ ਇਕੱਠੇ ਹਾਂ। ਧੰਨਵਾਦ ਜੀ।